ਸੀਨੀਅਰ ਅਕਾਲੀ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਬਿਊਰੋ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਬੀਤੇ ਦਿਨ ਗ੍ਰਿਫਤਾਰ ਕੀਤਾ ਗਿਆ ਸੀ, ਜਿੱਥੇ ਕਿ ਅੱਜ ਉਹਨਾਂ ਨੂੰ ਮੋਹਾਲੀ ਅਦਾਲਤ 'ਚ ਪੇਸ਼ ਕੀਤਾ ਗਿਆ ਅਤੇ ਪੁਲਿਸ ਨੇ ਬਾਰਾਂ ਦਿਨ ਦੇ ਪੁਲਿਸ ਰਿਮਾਂਡ ਦੀ ਮੰਗ ਕੀਤੀ ਸੀ। ਹਾਲਾਂਕਿ ਮੋਹਾਲੀ ਅਦਾਲਤ ਵੱਲੋਂ ਬਿਕਰਮ ਮਜੀਠੀਆ ਨੂੰ ਸੱਤ ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜਣ ਦੇ ਹੁਕਮ ਸੁਣਾਏ ਨੇ।
ਗੱਲ ਜੀ, ਮੈਂ ਨਿਸ਼ਾਨ ਸਿੰਘ, ਤੁਸੀਂ ਦੇਖ ਰਹੇ ਹੋ Local seven News. ਇਸ ਵਕਤ ਤੁਹਾਨੂੰ ਪੰਜਾਬ ਤੋਂ ਸਭ ਤੋਂ ਵੱਡੀ ਖਬਰ ਦਿਖਾ ਰਿਹਾ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਜੋ ਕਿ ਅ, ਵਿਰੁੱਧ ਐਫ ਆਈ ਆਰ ਦਰਜ ਹੋਈ ਆ, ਕਰੋੜਾਂ ਰੁਪਏ ਦਾ ਲੈਣ ਦੇਣ ਤੇ ਬੇਨਾਮੀਆਂ ਜਾਇਦਾਦ ਦੇ ਆਏ ਸਬੂਤ ਸਾਹਮਣੇ, ਜਿੱਥੇ ਕਿ ਵਿਜੀਲੈਂਸ ਬਿਊਰੋ ਵੱਲੋਂ ਗ੍ਰਿਫਤਾਰ ਕੀਤੇ ਗਏ ਅਕਾਲੀ ਆਗੂ ਬਿਕਰਮਜੀਤ ਸਿੰਘ ਮਜੀਠੀਆ ਵਿਰੁੱਧ ਦਰਜ ਕੀਤੀ ਗਈ ਐਫ ਆਈ ਆਰ ਜਿੱਥੇ ਸਾਹਮਣੇ ਆਈ ਹੈ, ਉੱਥੇ ਹੀ ਖਬਰ ਵਾਲੇ ਜਿੱਥੇ ਕਿ ਸੂਤਰਾਂ ਤੋਂ ਹਵਾਲੇ ਮਿਲੀ ਹੈ ਕਿ ਅਨੁਸਾਰ ਵਿਜੀਲੈਂਸ ਬਿਊਰੋ ਨੇ ਬਿਕਰਮਜੀਤ ਸਿੰਘ ਮਜੀਠੀਆ ਤੋਂ ਪੰਜ ਸੌ ਕਰੋੜ ਰੁਪਏ ਦੇ ਲੈਣ ਦੇਣ ਦੇ ਸੰਬੰਧਿਤ ਦਸਤਾਵੇਜ਼ ਮਿਲੇ ਹਨ ਤੇ ਇਸ ਤੋਂ ਇਲਾਵਾ ਵਿਦੇਸ਼ੀ ਸੈੱਲ ਕੰਪਨੀਆਂ ਇੱਕ ਸੌ ਇਕਤਾਲੀ ਕਰੋੜ ਰੁਪਏ ਦੀ ਕਮਾਈ ਦਾ ਖੁਲਾਸਾ ਹੋਇਆ ਹੈ ਤੇ ਇੱਕ ਸੌ ਚੁਰਾਨਵੇਂ ਕਰੋੜ ਰੁਪਏ ਦੀ ਜਾਇਦਾਦ ਖਰੀਦੀ ਗਈ ਹੈ, ਜਿਸ ਦੀ ਆਮਦਨੀ ਦਾ ਕੋਈ ਪੱਕਾ ਸਬੂਤ ਤਾਂ ਹਜੇ ਤੱਕ ਨਹੀਂ ਮਿਲਿਆ, ਪਰ ਸੂਤਰਾਂ ਤੋਂ ਇਹ ਵੀ ਦੱਸਦੇ ਹਨ ਕਿ ਦੋ ਸੌ ਸੈਂਤੀ ਕਰੋੜ ਰੁਪਏ ਜੋ ਉਸਨੇ ਕੰਪਨੀਆਂ 'ਚ ਜਮ੍ਹਾਂ ਕਰਵਾਏ ਹਨ, ਉਸ ਨੂੰ ਮੰਤਰੀਆਂ ਹੁੰਦੇ ਬੇਈਮਾਨੀਆਂ ਤੇ ਜਾਇਦਾਦਾਂ ਖਰੀਦਣ ਦੇ ਵੀ ਵਿਜੀਲੈਂਸ ਬਿਊਰੋ ਨੂੰ ਸਬੂਤ ਮਿਲੇ ਹਨ। ਤੁਹਾਨੂੰ ਇਸ ਵਕਤ ਦੀ ਇਹ ਸਭ ਤੋਂ ਵੱਡੀ ਖਬਰ ਦਿਖਾ ਰਹੇ ਹਾਂ। ਇਸ ਵਕਤ ਖੜੇ ਅਸੀਂ ਮੋਹਾਲੀ ਦੇ ਸੈਕਟਰ ਛਿਹੱਤਰ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ, ਜਿੱਥੇ ਕਿ ਥੋੜੀ ਦੇਰ ਬਾਅਦ ਜੋ ਕਿ ਅ, ਜਿਹੜੇ ਬਿਕਰਮਜੀਤ ਸਿੰਘ ਮਜੀਠੀਆ, ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ ਦੀਆਂ। ਪੂਰੇ ਅ, ਜਿੰਨੇ ਵੀ ਪੁਲਿਸ ਅ, ਮਹਿਕਮਾ ਹੈ, ਸਾਰੇ ਅ, ਜਿਹੜੇ ਵੀ ਡੀਸੀ ਦੇ ਗੇਟ ਨੇ, ਸਾਰੇ ਡੀਸੀ ਦਫ਼ਤਰ ਦੇ ਉਹ ਸਾਰੇ ਬੰਦ ਪ੍ਰੋਪਰ।